ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਨੂੰ ਅਮਰ ਸ਼ਹੀਦ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਦੇ ਮਹਾਨ ਸ਼ਹੀਦੀ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਜੀ ਦੀ ਮਹਾਨ ਕਿਰਪਾ, ਹਰ ਸਾਲ ਦੀ ਤਰ੍ਹਾਂ ਦਸ ਅਕਤੂਬਰ ਰਾਤ ਦਾ ਰੈਣ ਸਬਾਈ ਕੀਰਤਨ ਦਰਬਾਰ, ਗੁਰਮਤਿ ਸਮਾਗਮ, ਗਿਆਰਾਂ ਅਕਤੂਬਰ ਦਿਨ ਦੇ ਮਹਾਨ ਗੁਰਮਤਿ ਸੰਤ ਸਮਾਗਮ, ਜਿਸ ਵਿੱਚ ਪੰਥ ਦੀਆਂ ਮਾਇਨਾਜ਼ ਹਸਤੀਆਂ, ਮਹਾਂਪੁਰਖ, ਗੁਰੂ ਕੇ ਮਹਾਨ ਕੀਰਤਨੀਏ ਔਰ ਸਾਰੇ ਦਲਾਂ ਪੰਥਾਂ ਦੇ ਜਥੇਦਾਰ, ਬਹੁਤ ਹੀ ਰਮਣੀਕ ਸਮਾਂ ਸਤਿਗੁਰੂ ਜੀ ਦੀ ਮਿਹਰ ਨਾਲ ਅਖੰਡ ਪਾਠ ਸਾਹਿਬਾਂ ਦੀਆਂ ਮਹੀਨਾ ਸਵਾ ਮਹੀਨਾ ਚੱਲ ਰਹੀਆਂ ਲੜੀਆਂ ਦੇ ਭੋਗ ਉਪਰੰਤ ਆਰਤੀ ਕੀਰਤਨ, ਸੰਗਤਾਂ ਨੇ ਬਹੁਤ ਤਨ ਮਨ ਧਨ ਨਾਲ ਸੇਵਾ ਨਿਭਾਈਆਂ ਹਨ। ਬੜੀ ਸ਼ਾਂਤੀ ਨਾਲ ਇਹ ਗੁਰਮਤਿ ਸਮਾਗਮ ਸੰਪੂਰਨ ਹੋਏ ਹਨ। ਸੰਪੂਰਨਤਾਈ ਦੀਆਂ ਆਪ ਸੰਗਤਾਂ ਨੂੰ, ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਦੇਸ਼ ਵਿੱਚ ਵਿਦੇਸ਼ ਵਿੱਚ ਰਹਿੰਦੇ ਇਹ ਸਥਾਨ ਨਾਲ ਧੰਨ ਮਾਤਾ ਸਾਹਿਬ ਦੇਵਾਂ ਆਦਿ ਸ਼ਕਤੀ ਪਰਮ ਸ਼ਕਤੀ ਔਰ ਅਮਰ ਸ਼ਹੀਦ ਬਾਬਾ ਜੰਗ ਸਿੰਘ, ਜਿੱਥੇ ਸੰਗਤ ਜੀ ਇਹ ਪਵਿੱਤਰ ਸਥਾਨ ਹੈ ਜੀਟੀ ਰੋਡ ਤੇ, ਇਹ ਉੱਥੇ ਨਾਲ ਹੀ ਜੋ ਮਹਾਨ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਦੀ ਲਾਸਾਨੀ ਕੁਰਬਾਨੀ ਦਿੱਲੀ ਵਿੱਚ ਹੋਈ, ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਉਹਨਾਂ ਦੀ ਯਾਦ ਵਿੱਚ ਬਾਬਾ ਜੰਗ ਸਿੰਘ, ਸ਼ਹੀਦ ਬਾਬਾ ਜੰਗ ਸਿੰਘ ਪਿਆਓ ਬਣੀ ਹੈ, ਹਰ ਵੇਲੇ ਜਲ ਵਰਤਦਾ ਹੈ। ਉਹਨਾਂ ਦੀ ਪਵਿੱਤਰ ਉਸ ਜਗ੍ਹਾ ਤੇ ਜਿੱਥੇ ਖੂਨ ਡੁੱਲਿਆ ਯਾਦ ਬਣੀ, ਔਰ ਇਸ ਪਵਿੱਤਰ ਸਥਾਨ ਤੇ ਜੋ ਉਹਨਾਂ ਦਾ ਅੰਤਮ ਸੰਸਕਾਰ ਹੋਇਆ, ਸ਼ਹੀਦੀ ਬੁੰਗਾ, ਝੰਡੇ ਬੁੰਗੇ ਜੁਗੋ ਜੁਗ ਅਟਲ, ਇਸ ਪਵਿੱਤਰ ਸ਼ਹੀਦੀ ਬੁੰਗੇ ਤੇ ਜੋ ਮੇਲਾ ਹਰ ਸਾਲ ਸ਼ਹੀਦੀ ਜੋੜ ਮੇਲਾ ਭਰਦਾ ਹੈ, ਸੰਗਤਾਂ ਵੱਧ ਤੋਂ ਵੱਧ ਇੱਥੇ ਆ ਕੇ ਜੁੜ ਕੇ ਲਾਭ ਲੈਂਦੀਆਂ ਹਨ। ਸੋ ਮਹਾਰਾਜ ਦੀ ਬੜੀ ਵੱਡੀ ਕਿਰਪਾ ਹੈ, ਆਪਾਂ ਸਾਰਿਆਂ ਨੇ ਬੜੀ ਸ਼ਰਧਾ ਨਾਲ ਇੱਥੇ ਸੇਵਾ ਕੀਤੀ ਹੈ। ਮਹਾਰਾਜ ਕਿਰਪਾ ਕਰਨ ਸਾਰਿਆਂ ਦੇ ਭਾਈ ਗੁਰਮਤਿ ਅਨੁਸਾਰ ਸਤਿਗੁਰੂ ਆਸਾ ਮਨਸਾ ਸਭ ਦੀਆਂ ਪੂਰੀਆਂ ਕਰਨ, ਸਭ ਦੀ ਚੜ੍ਹਦੀ ਕਲਾ ਹੋਵੇ। ਇਸੇ ਤਰ੍ਹਾਂ ਆਪਾਂ ਸਾਰੇ ਗੁਰੂ ਨਾਲ ਜੁੜ ਕੇ, ਸ਼ਹੀਦਾਂ ਨਾਲ ਜੁੜ ਕੇ, ਸ਼ਹੀਦਾਂ ਦੀਆਂ ਯਾਦਾਂ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਗੁਰਬਾਣੀ ਸਰਵਣ ਕਰਕੇ, ਮਹਾਂਪੁਰਖਾਂ ਦੇ ਬਚਨ ਸਰਵਣ ਕਰਕੇ, ਔਰ ਖਾਸ ਕਰਕੇ ਮੰਨੂ ਪ੍ਰੋਡਕਟ ਵਾਲੇ ਬੱਚੇ ਨੇ ਬਹੁਤ ਸੁੰਦਰ ਇਸ ਪ੍ਰੋਗਰਾਮ ਨੂੰ ਲਾਈਵ ਕੀਤਾ ਹੈ। ਜੋ ਵਿਦੇਸ਼ਾਂ ਵਿੱਚ ਸੰਗਤਾਂ ਬੱਚੇ ਉਹਨਾਂ ਵੱਲੋਂ ਬੜੇ ਟੈਲੀਫੋਨ ਆਏ ਵੀ ਬੜੀ ਕੁਆਲਿਟੀ ਚੰਗੀ, ਸਾਨੂੰ ਬੜਾ ਵਧੀਆ ਇਉਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਰਨਾਲ ਵਿੱਚ ਬੈਠੇ ਅਸੀਂ ਕੀਰਤਨ ਸਰਵਣ ਕਰ ਰਹੇ ਹਾਂ। ਹੋਰ ਸਾਰੀਆਂ ਸੰਗਤਾਂ ਨੇ ਬਹੁਤ ਸੇਵਾ ਕੀਤੀ ਹੈ ਬਈ, ਸਭ ਨੂੰ ਮੈਂ ਵਧਾਈਆਂ ਵੀ ਦਿੰਦਾ, ਅਰਦਾਸ ਵੀ ਕਰਦਾ, ਮਹਾਰਾਜ ਤੁਹਾਡੇ ਸਾਰੇ ਕਾਰਜ ਗੁਰੂ ਗੁਰਮਤਿ ਅਨੁਸਾਰ ਪੂਰੇ ਕਰਨ। ਬਹੁਤ ਬਹੁਤ ਇਸ ਜੋੜ ਮੇਲੇ ਦੀਆਂ ਸੰਪੂਰਨਤਾਈ ਦੀਆਂ ਤੁਹਾਨੂੰ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।